ਤੂੰ ਲਾਈਨ 'ਚ ਲੱਗ ਜਾਂਦਾ, ਕਿਸੇ ਹੋਰ ਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ, ਆਪ ਕੁਝ ਲੈਂਦਾ ਨਹੀਂ, ਇਹ ਗਲਤ ਗੱਲ ਹੈ। ਤਾਂ ਫਕੀਰ ਕਹਿੰਦਾ, ਬਾਦਸ਼ਾਹ, ਇਹ 'ਚ ਕੁਝ ਵੀ ਗਲਤ ਨਹੀਂ, ਜੋ ਤੇਰੇ ਕੋਲੇ ਹੈ ਤੂੰ ਲੁਟਾਈ ਜਾਂਦਾ, ਜੋ ਮੇਰੇ ਕੋਲੇ ਮੈਂ ਲੁਟਾਈ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ। ਟਿੱਕਰੀ ਕਲੀਰ ਦੀ, ਗੱਪ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਬਾਰਡਰ ਤੋਂ ਮੰਗਾਈ ਦਾ, ਖੁੱਲਾ ਵਰਤਾਈ ਦਾ, ਦੱਸੋ ਕਿੰਨਾ ਚਾਹੀਦਾ? ਮੰਗੇ ਕੋਈ ਨੌਕਰੀ, ਡਾਂਗਾ ਨਾ ਕਟਾਈ ਦਾ। ਸੰਤਾਂ ਤੇ ਪ੍ਰਚਾਰਕਾਂ ਤੇ ਹਮਲੇ ਕਰਾਉਣ ਲਈ ਆਪਣਿਆਂ ਤੋਂ ਹੀ ਫਰੂਟੀਆਂ ਦਾ ਲੰਗਰ ਲਵਾਈ ਦਾ। ਚਿੱਟਾ ਗਲੀ ਗਲੀ ਹੈ ਕਿਉਂਕਿ ਸਰਕਾਰ ਨਾਲ ਰਲੀ ਹੈ। ਚਿੱਟਾ ਸਾਡਾ ਲਹੂ ਵੇ, ਮੈਂ ਬਾਦਲਾਂ ਦੀ ਬਹੂ ਵੇ।
ਗੁਰਦੁਆਰੇ ਸ਼ਰਾਬ ਪੀ ਕੇ ਤੂੰ ਗਿਆ, ਕਿਉਂ ਗਿਆ? ਗਿਆ ਕਿ ਨਹੀਂ ਗਿਆ ਗੁਰਦੁਆਰੇ ਸ਼ਰਾਬ ਪੀ ਕੇ? ਕੀ ਗੱਲ ਹੈ? ਇੱਕ ਮਿੰਟ, ਇੱਕ ਮਿੰਟ, ਕਿਵੇਂ ਇਹ ਦੇਖਿਆ, ਦੇਖਿਆ, ਜੁੱਤੀ ਮਾਰ ਨਹੀਂ ਸਕਦੇ?
ਜੁੱਤੀ ਕਿੱਦਾਂ ਮਾਰੀ? ਉਦੋਂ ਦੀ ਕਿਉਂ ਨਹੀਂ ਮਾਰੀ?
ਨਹੀਂ, ਤੇ ਗੁਰਦੁਆਰੇ ਸ਼ਰਾਬ ਪੀ ਕੇ ਕਿਉਂ ਨਹੀਂ ਗਿਆ?
ਤੂੰ ਦੇਖਿਆ?
ਗਿਆ ਨਹੀਂ? ਹਾਂ, ਦੇਖਿਆ, ਦੇਖਿਆ, ਸਾਰਿਆਂ ਨੇ ਵੇਖਿਆ, ਸਾਰਿਆਂ ਨੇ ਵੇਖਿਆ। ਕਿਵੇਂ ਮਾਰ ਲਾ, ਮਾਰ ਲਾ ਥੱਪੜ, ਤੂੰ ਮਾਰ, ਮਾਰ ਤੂੰ ਥੱਪੜ, ਤੂੰ ਮਾਰ, ਮਾਰ ਥੱਪੜ, ਤੂੰ ਥੱਪੜ ਮਾਰ। ਵੱਡਾ ਸਿਆਣਾ।
ਓਏ ਹੈਪੀ,
ਗੁਰਦੁਆਰੇ ਨਹੀਂ ਗਿਆ? ਪਾਗਲ ਕੀ ਪਾਗਲ ਕੀ ਪਾਗਲ ਹੈ? ਪਾਗਲ ਵੱਡਾ ਸਿਆਣਾ।
ਵੀਰੇ, ਵੀਰ ਬਣ, ਵੀਰ ਬਣ।
ਨਹੀਂ, ਵੀਰ ਬਣ ਕੇ ਨਹੀਂ ਗੱਲ ਹੈ ਕਿ ਗੁਰਦੁਆਰੇ, ਮੇਰੀ ਗੱਲ ਸੁਣੇ, ਨਹੀਂ ਪੀ ਗਿਆ ਸ਼ਰਾਬ।
ਅਸੀਂ ਸੁਣਦੇ ਹਾਂ ਤੇਰੀ ਗੱਲ, ਸੁਣਦੇ ਹਾਂ।
ਹਾਂ, ਵੱਡਾ ਸਿਆਣਾ।
ਆ ਜਾ, ਆ ਜਾ, ਐ ਨਹੀਂ ਕਰੀਦਾ ਬਾਈ। ਚਲੋ ਬਾਹਰੇ ਆ ਜਾ, ਬਾਹਰੇ ਆ ਜਾ।
ਹੁਣ ਖੜਾ ਮੈਂ ਇੱਥੇ, ਕੋਈ ਗੱਲ ਨਹੀਂ, ਖੜਾ ਮੈਂ, ਕੋਈ ਗੱਲ ਨਹੀਂ, ਮੈਂ ਕੋਈ ਸ਼ਰਾਬੀ ਨਹੀਂ ਗਾ।
ਅਸੀਂ
ਮੈਂ ਖੜਾ, ਮੈਂ ਹੀਰਾ।
ਹੋਰ ਚੱਲ ਤੂੰ।
ਹਾਂਜੀ ਵੀਰੋ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿਹੜੇ ਭਗਵੰਤ ਦੇ ਛਿੱਤਰ ਪਏ ਹੈਗੇ ਆ, ਤੇ ਅੱਗੇ ਤਾਂ ਉਹਦੇ ਗੁਰਦੁਆਰੇ ਸ਼ਰਾਬ ਪੀਤੀ ਕਰਕੇ ਪਏ ਆ, ਤੇ ਜਿਹੜੇ ਆਪ ਵਾਲਿਆਂ ਨੇ ਅੱਜ ਮੇਰੇ ਪਰਨੇ ਨੂੰ ਤੇ ਇਹਨੂੰ ਪੱਗ ਨੂੰ ਹੱਥ ਲਾਇਆ, ਜਿਹੜੀ ਕਿ ਇਹ ਵੀ ਇਹਨਾਂ ਨੇ ਉਤਾਰੀ, ਤੇ ਇਹਦਾ ਵੀ ਜਿਹੜਾ ਇਹਨਾਂ ਨੂੰ ਹਰਜਾਨਾ ਭੁਗਤਣਾ ਪੈਣਾ ਹੈ। ਮੈਨੂੰ ਕਿਸੇ ਨਾਲ ਕੋਈ ਲਗਾਵ ਨਹੀਂ, ਕੋਈ ਲੈਣਾ ਦੇਣਾ ਨਹੀਂ, ਸਿਰਫ ਇਹ ਗੁਰੂ ਘਰੇ ਸ਼ਰਾਬ ਪੀ ਕੇ ਗਿਆ, ਇਸ ਲਈ ਇਸ ਗੱਲ ਤੇ ਮੈਨੂੰ ਇਹ ਤੇ ਖੁੰਦਕ ਸੀ, ਜਿਸ ਦਾ ਮੈਂ ਬਦਲਾ ਲਿਆ। ਤੇ ਬਾਕੀ ਜਿਹੜਾ ਇਹਨਾਂ ਨੇ ਆਪ ਵਾਲਿਆਂ ਨੇ ਅੱਜ ਇਕੱਠੇ ਹੋ ਕੇ ਮੇਰੀ ਪੱਗ ਨੂੰ ਹੱਥ ਪਾਇਆ, ਇਸ ਚੀਜ਼ ਦਾ ਮਹਾਰਾਜ ਜਾਣੇ ਤੇ ਇਹਦਾ ਵੀ ਹਜੇ ਬਦਲਾ ਲਾਂਗੇ ਇਹਨਾਂ ਤੋਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਚੜ੍ਹਦੀ ਕਲਾ ਜਾਂ ਨਾ ਮੈਂ ਕੋਈ ਨਸ਼ਾ ਕੀਤਾ, ਨਾ ਮੈਂ ਕੋਈ ਸ਼ਰਾਬ ਪੀਤੀ ਹੈ। ਤੇ ਜਿਹੜਾ ਇਹ ਐਵੇਂ ਬਿਨਾਂ ਮਤਲਬ ਦੀਆਂ ਹੁਣ ਅਫਵਾਹਾਂ ਉਡਾਉਂਦੇ ਆ, ਵੈਸੇ ਤਾਂ ਸਾਰੇ ਵੀਡੀਓ ਬਣਾਈ ਜਾਂਦੇ ਸੀ ਪਰ ਉਹ ਲੁੱਕ ਹੋ ਗਏ। ਕੋਈ ਗੱਲ ਨਹੀਂ, ਫਿਰ ਕੀ ਹੈ, ਸਾਰਾ ਕੁਝ ਆਜੂ ਸਾਹਮਣੇ ਹੌਲੀ ਹੌਲੀ। ਵਾਹਿਗੁਰੂ khalsa ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਭਗਵੰਤਾ ਮੈਲਬੌਰਨ ਦੇ ਵਿੱਚ ਆਇਆ ਸੀ ਤੇ ਦਾਸ ਨੇ ਉਹਦੇ ਛਿੱਤਰ ਪਰੇਡ ਕੀਤੀ ਤੇ ਆਪ ਵਾਲਿਆਂ ਦੇ ਕੋਈ ਘੱਟੋ ਘੱਟ ਹੋਣੇ ਆ 200-250 ਜਣਾ, ਠੀਕ ਹੈ, ਤੇ ਦਾਸ ਸੀਗਾ ਇਕੱਲਾ ਉੱਥੇ। ਤੇ ਮੈਨੂੰ ਕੀ ਦੁੱਖ ਸੀ, ਜਿਹੜਾ ਇਹ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਵਿਖੇ ਗਿਆ ਸੀ ਗੁਰੂ ਘਰੇ, ਉਹ ਚੀਜ਼ ਦਾ ਮੇਰੇ ਅੰਦਰ ਦੁੱਖ ਸੀ ਬੜੇ ਚਿਰ ਦਾ। ਅੱਜ ਜਦੋਂ ਮੈਂ ਕੋਲੇ ਬੈਠਾ ਇਕੱਲਾ ਜਾਣਾ, ਮੈਂ ਫੋਟੋ ਅੱਗੇ ਵੀ ਫੇਸਬੁੱਕ ਤੇ ਪਾਈਆਂ, ਹੁਣ ਵੀ ਹੈ, ਤੁਹਾਨੂੰ ਮੈਂ ਬੋਲ ਰਿਹਾ ਦੁਬਾਰਾ। ਇਹ ਆਪ ਵਾਲਿਆਂ ਨੇ ਹੋਰ ਤਾਂ ਇਹਨਾਂ ਦਾ ਕੋਈ ਚਾਰਾ ਚੱਲਿਆ ਨਹੀਂ, ਜਦੋਂ ਉਹਦੇ ਛਿੱਤਰ ਫੇਰੇ ਤੇ ਮੁੜ ਕੇ ਆਏ, ਤੂੰ ਛਿੱਤਰ ਕਿਉਂ ਮਾਰਦਾ? ਮੈਂ ਉਹ ਵੀਡੀਓ ਵੀ ਪਾਉਂਗਾ ਸਾਰੀ, ਮੇਰੇ ਕੋਲ ਹੈਗੀ ਹੈ, ਮੈਂ ਜਿਹੜੀ ਆਪ ਬਣਾਈ ਹੈ, ਕਿਉਂਕਿ ਜਿਹੜੀ ਉਹਨਾਂ ਨੇ ਬਣਾਈ ਹੈ ਉਹ ਤਾਂ ਉਹਨਾਂ ਨੇ ਲੁਕੋ ਲਈਆਂ ਸਾਰਿਆਂ ਨੇ, ਆਪ ਵਾਲਿਆਂ ਨੇ। ਜਦੋਂ ਛਿੱਤਰ ਪਏ ਆ ਨਾ, ਉਹ ਤਾਂ ਤੁਹਾਨੂੰ ਕਿਸੇ ਨੂੰ ਵਿਖਾਈਆਂ ਹੀ ਨਹੀਂ। ਜੇ ਇੰਨੀ ਜੁਰਤ ਹੈ ਤੇ ਪਿਓ ਦੇ ਪੁੱਤ ਚੜਾਉਣ ਹੁਣ। ਜਦੋਂ ਛਿੱਤਰ ਪਏ ਆ, ਮੈਂ ਚੜਾਉਂਗਾ, ਸੋ ਤੁਹਾਨੂੰ ਸਾਰਾ ਵਿਖਾਊਂਗਾ ਵੀ ਕੀ ਹੋਇਆ, ਠੀਕ ਹੈ। ਮੁੜ ਕੇ ਕਹਿੰਦੇ ਜੀ ਇੱਕ ਸ਼ਰਾਬੀ ਆ ਗਿਆ ਸੀ ਅਕਾਲੀਆਂ ਦਾ, ਉਹ ਆ ਗਿਆ ਸੀ। ਤੁਹਾਡੇ ਸਾਹਮਣੇ ਹੁਣ ਵੀ ਮੈਂ ਹੈਗਾ ਖੜਾ ਹਾਂ, ਤੁਸੀਂ ਦੱਸੋ ਜੇ ਕੋਈ ਵੀ ਬੰਦਾ ਸ਼ਰਾਬ ਸਾਬਤ ਕਰਦੇ, ਇੱਕ ਤੌਂਕਾ ਵੀ ਪੀਤੀ, ਗੁਰੂ ਗ੍ਰੰਥ ਸਾਹਿਬ ਦੇ ਮੈਂ ਤਾਬਿਆਂ 'ਚ ਮੈਂ ਆਪਦਾ ਸਿਰ ਕਲਮ ਕਰਾ ਲੂੰਗਾ। ਪਰ ਦੁੱਖ ਹੈ ਮੈਨੂੰ ਇਸ ਗੱਲ ਦਾ ਵੀ ਇਹਨਾਂ ਨੇ ਮੇਰੀ ਪੱਗ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਇਹ ਵੱਡੇ ਹਮਦਰਦੀ ਹੈਗੇ ਗੁਰੂ ਘਰ ਦੇ, ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਅਸੀਂ ਕੀ ਕਰੀ ਜਾਂਦੇ ਆ। ਤੇ ਇਹਨਾਂ ਨੂੰ ਇਹ ਨਹੀਂ ਪਤਾ, ਹੁਣ ਆਪ ਵਾਲੇ ਥੱਲੇ ਕਮੈਂਟ ਲਿਖਦੇ ਆ ਫਲਾਨਾ ਢਿਮਕਾ। ਉਹ ਦੱਲਿਓ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ 200-250 ਦੇ ਵਿੱਚ ਇੱਕ ਇਕੱਲਾ ਜਾਣਾ ਆਪਦੀ ਜੁਰਤ ਹਿੰਮਤ ਰੱਖ ਕੇ ਤੇ ਸਟੇਜ ਤੇ ਤੁਹਾਡੇ ਭਗਵੰਤੇ ਦੇ ਛਿੱਤਰ ਮਾਰਦੇ, ਤੇ ਤੁਸੀਂ ਦੱਲਿਓ ਗੱਲਾਂ ਕਰਦੇ ਆ। ਮਰ ਜਾਓ ਭੈਣ ਚੋਦੋ ਚੱਪਣੀ 'ਚ ਨੱਕ ਡੁਬੋ ਕੇ ਦੱਲੇ। ਹੁਣ ਆ ਬੈਠਾ ਮੈਂ ਘਰੇ, ਕੋਈ ਕਹਿੰਦਾ ਇਹ ਹਸਪੀਟਲ ਹੈ, ਕੋਈ ਕਹਿੰਦਾ ਕਿੱਥੇ ਹੈ। ਆ ਬੈਠਾ ਮੈਂ ਘਰੇ, ਠੀਕ ਹੈ। ਜਿੱਥੇ ਜਿਹਦਾ ਜੀ ਕਰਦਾ ਨਾ, ਜਿੱਥੇ ਜੀ ਕਰਦਾ ਮੈਨੂੰ ਸੱਦ ਲਿਓ ਮੈਲਬੌਰਨ 'ਚ। ਜਿੰਨੀ ਮਹਾਰਾਜ ਨੇ ਲਿਖੀ ਹੈ ਨਾ, ਉਨੀ ਤਾਂ ਭੋਗੂੰਗਾ, ਠੀਕ ਹੈ। ਨਾ ਰਾਈ ਵਧੇ ਨਾ ਤਿਲ ਘਟੇ, ਜੋ ਲਿਖਤੀ ਕਰਤਾਰ। ਜਿੰਨੀ ਮਹਾਰਾਜ ਨੇ ਲਿਖੀ ਹੈ ਨਾ, ਆਪ ਵਾਲਿਓ ਸੁਣ ਲਓ ਚੰਗੀ ਤਰ੍ਹਾਂ। ਆ ਦਾਸ ਇੱਥੇ ਹੀ ਰਹਿੰਦਾ ਹੈ ਮੈਲਬੌਰਨ 'ਚ, ਜਿਹੜਾ ਮਰਜ਼ੀ ਜਿਹਦਾ ਜੀ ਕਰਦਾ ਐਡਰੈਸ ਦੇ ਕੇ ਸੱਦ ਲਿਓ। ਤੇ ਜਿੰਨਾ ਚਿਰ ਹੈਗੇ ਨਾ ਜਿਉਂਦੇ ਆ ਤੇ ਐਂ ਛਿੱਤਰ ਫੇਰਾਂਗੇ ਤੁਹਾਡੇ ਤੇ। ਹਜੇ 11 ਨੂੰ ਅਜੇ ਗਿਣਤੀ ਹੋਣੀ ਤੇ ਸਰਕਾਰ ਬਾਦਲ ਸਾਹਿਬ ਦੀ ਬਣ ਜਾਣੀ ਹੈ। ਤੇ ਫਿਰ ਤੁਹਾਨੂੰ ਮੈਂ ਵੇਖੋ, ਜਿਹੜੇ NRI ਵਾਲੇ ਇੱਥੇ ਵਾਲੇ ਨਾ, ਤੁਸੀਂ ਮੈਨੂੰ INDIA ਜਾ ਕੇ ਫਿਰ ਵਿਖਾਇਓ ਤੁਹਾਡੀ ਬੁੰਡ ਤੇ ਫਿਰ ਪੈਂਦੀਆਂ ਕਿਵੇਂ ਹੈ, ਠੀਕ ਹੈ ਨਾ। ਮੈਂ ਤਾਂ ਫਿਰ ਵੀ ਅੱਜ ਤੁਹਾਡੇ 200-250 ਦੇ ਵਿੱਚ ਛਿੱਤਰ ਮਾਰ ਕੇ ਆਇਆ ਨਾ, ਤੇ ਤੁਸੀਂ ਸਾਡੇ ਵਿੱਚ ਵੜ ਕੇ ਵੇਖਿਓ, ਤੁਹਾਡੀ ਬੁੰਡ ਲਾਲ ਕਰਕੇ ਨਾ ਵਿਖਾਈ ਨਾ, ਤੇ ਮੈਨੂੰ ਵੀ ਪਿਓ ਦਾ ਪੁੱਤ ਨਾ ਆਖਿਓ, ਠੀਕ ਹੈ ਨਾ। ਹਜੇ ਮਾਰਦੇ ਆ ਗੱਲਾਂ, ਉੱਤੋਂ ਕਰਦੇ ਕਮੈਂਟ ਵੱਡੇ ਸਾਈ।
ਸੋ ਵੀਰੋ, ਆ ਸੱਚ ਹੈਗਾ ਤੇ ਸੱਚੀ ਗੱਲ ਮੈਂ ਕਹਿੰਦਾ, ਝੂਠ ਬਿਲਕੁਲ ਵੀ ਇੱਕ ਰਾਈ ਭਰ ਦਾ ਵੀ ਨਹੀਂ। ਵੀਡੀਓ ਬੜੀ ਲੰਮੀ ਹੈ, ਮੈਂ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਫੇਸਬੁੱਕ ਤੇ, ਉਹ ਚੜੀ ਨਹੀਂ। ਤੇ ਮੈਂ ਦੁਬਾਰਾ ਜਦੋਂ ਵੀ ਕੱਲ ਨੂੰ ਜਾਂ ਜਦੋਂ ਵੀ ਟਾਈਮ ਲੱਗ ਗਿਆ, ਮੈਂ ਦੁਬਾਰਾ ਜਿਹੜੀ ਵੀਡੀਓ ਫੇਸ ਦਾ ਪਤਾ ਲੱਗ ਜੂ ਵੀ ਕੀ ਹੋਇਆ ਕੀ ਨਹੀਂ ਹੋਇਆ, ਠੀਕ ਹੈ। ਫਿਰ ਇਹ ਕਹਿੰਦੇ ਕਿ ਭਗਵੰਤੇ ਦੇ ਤੂੰ ਛਿੱਤਰ ਕਿਉਂ ਮਾਰਿਆ? ਮੈਂ ਕਿਹਾ ਛਿੱਤਰ ਨਾ ਮਾਰੀਏ ਤਾਂ ਹੋਰ ਕੀ ਮਾਰੀਏ? ਇਹ ਸਾਡੇ ਗੁਰੂ ਘਰੇ, ਇਹ ਸਾਡੇ ਗੁਰਧਾਮਾਂ ਦੇ ਵਿੱਚ ਸ਼ਰਾਬ ਪੀ ਕੇ ਜਾ ਕੇ ਇਹ ਵੜੇ ਤੇ ਇਹਨੂੰ ਪਤਾ ਨਹੀਂ ਲੱਗਦਾ, ਤੇ ਇੱਥੇ ਵੱਡਾ ਸਟੇਜਾਂ ਤੇ ਨਾ ਭਾਸ਼ਣ ਦਿੰਦਾ ਮਖੌਲਾਂ ਕਮੈਂਟਾਂ 'ਚ ਹੈ। ਇਹ ਲੀਡਰੀ ਪੁਣਾ ਹੈਗਾ। ਲੀਡਰੀ ਕਰਨੀ ਹੈ ਤਾਂ ਲੀਡਰੀ ਢੰਗ ਨਾਲ ਕਰਨੀ ਸਿੱਖੋ, ਤੇ ਨਹੀਂ ਫਿਰ ਇਸੇ ਤਰ੍ਹਾਂ ਹੀ ਛਿੱਤਰ ਪੈਣਗੇ ਬਾਈ। ਇਹ ਮੇਰੀ ਗੱਲ ਸੁਣੋ, ਪਹਿਲਾ ਕੰਮ ਭਗਵੰਤੇ ਤੇ ਇਹਨੇ ਆ ਦਾਸ ਨੇ ਕਰਤਾ, ਹੁਣ ਹੋਰ ਬਥੇਰੇ ਦਾਸ ਤਿਆਰ ਆ ਮਿੱਤਰਾ। ਹੁਣ ਤੂੰ ਭਗਵੰਤ ਆ, ਤੂੰ ਵੀ ਤਿਆਰ ਹੋ ਜਾ ਤੇ ਦੂਜੇ ਵੀ ਆਪ ਵਾਲੇ ਤਿਆਰ ਹੋ ਜਾਣ। ਤੇ ਜਿਹੜੇ ਬਾਈ ਕਹਿੰਦੇ, ਕੋਈ ਕਹਿੰਦਾ ਐਂਬੂਲੈਂਸ ਤੇ ਚੜਾਤਾ, ਕੋਈ ਕਹਿੰਦਾ ਉਹ ਤੇ ਕਰਤਾ, ਕੋਈ ਕਹਿੰਦਾ ਕਿਵੇਂ ਕਰਤਾ, ਵੀਰੋ ਕਿਤੇ ਨਹੀਂ ਆ। ਮੈਂ ਆਪਦੇ ਘਰੇ ਫਿਰਦਾ, ਆਪਦੇ ਘਰੇ ਬੈਠਾ, ਆ ਵੇਖ ਲਓ, ਕੋਈ ਮੈਨੂੰ ਕਿਸੇ ਦਾ ਡਰ ਨਹੀਂ, ਕੋਈ ਡੁੱਕਰ ਨਹੀਂ। ਮੈਂ ਦੁਬਾਰਾ ਫਿਰ ਕਹਿਣਾ ਵੀ ਜਿਹੜਾ ਮਰਜ਼ੀ ਮੈਲਬੌਰਨ ਦੇ ਵਿੱਚ ਜਿੱਥੇ ਮਰਜ਼ੀ ਮੈਨੂੰ ਸੱਦ ਲੇ, ਉੱਥੇ ਮੈਂ ਜਾਊਂਗਾ, ਜਾ ਕੇ ਉਹਨੂੰ ਮਿਲੂੰਗਾ। ਇਹ ਤਾਂ 200-250 ਦੇ ਵਿੱਚ ਮੈਂ ਤੁਹਾਡੇ ਨਾਲ ਜਾ ਕੇ ਆ ਗਿਆ ਤੇ ਇਕੱਲੇ ਨੂੰ ਮੈਂ ਕੀ ਦਵਾਣਾ? ਜਿੱਥੇ ਮਰਜ਼ੀ ਮੈਨੂੰ ਸੱਦ ਲਿਓ, ਕੋਈ ਪਰਵਾਹ ਨਹੀਂ ਜੀ ਵੀਰੋ, ਜਿੱਥੇ ਮਰਜ਼ੀ। ਠੀਕ ਹੈ ਨਾ, ਸ਼ੇਰ ਨੂੰ ਸਵਾ ਸ਼ੇਰ ਅੱਪੜਾਂਗੇ। ਤੇ ਇੱਥੇ INDIA ਜਿੱਥੇ ਮਰਜ਼ੀ ਘੁੰਮੋ, ਕੋਈ ਨਹੀਂ, ਜਿੰਨੀ ਮਹਾਰਾਜ ਨੇ ਲਿਖੀ ਆ ਨਾ ਉਨੀ ਤਾਂ ਭੋਗਾਂਗੇ, ਕਿਸੇ ਦਾ ਡਰ ਨਹੀਂਗਾ। ਤੇ ਆ ਹੱਕ ਸੱਚ ਦੀ ਖਾਤਰ ਲੜੇ ਆ, ਗੁਰੂ ਗ੍ਰੰਥ ਸਾਹਿਬ ਦੀ ਇਹ ਵੱਡਾ ਬੇਅਦਬੀ ਦਾ ਬਦਲਾ ਕਹਿੰਦੇ ਸੀ ਲੈਣਾ, ਤੇ ਉੱਥੇ ਗਿਆ ਇਹ ਸ਼ਰਾਬ ਪੀ ਕੇ ਹੈ। ਉਹ ਚੀਜ਼ ਦਾ ਮੈਨੂੰ ਦੁੱਖ ਸੀ। ਆਪਣੇ ਪੰਜਾਬ ਵਾਲਿਆਂ ਤੋਂ ਤਾਂ ਇਹਦਾ ਕੁਝ ਕੀਤਾ ਨਹੀਂ ਗਿਆ। ਤੇ ਬਈ ਮੈਂ ਆਸਟ੍ਰੇਲੀਆ ਆਇਆ, ਮੇਰੇ ਤੋਂ ਜਿੰਨੇ ਕੁ ਛਿੱਤਰ ਸਰਿਆ, ਤੇ ਮੈਂ ਤਾਂ ਇਹਨੂੰ ਬਈ ਮਹਾਰਾਜ ਦੀ ਪਹਿਲਾਂ ਕੀਤੀ ਗੁਰੂ ਮਹਾਰਾਜ ਮੂਹਰੇ ਅਰਦਾਸ ਕਰਕੇ ਤੇ ਫਿਰ ਜਿੰਨਾ ਕੁ ਮੇਰੇ ਤੋਂ ਅਰਦਾਸਾਂ ਸੋਧਿਆ ਗਿਆ ਭਗਵੰਤੇ ਦਾ, ਅੱਜ ਮੈਂ ਤਾਂ ਬਈ ਸੋਧਤਾ। ਬਾਕੀ ਬਈ ਅੱਗੇ ਜਿਵੇਂ ਮਹਾਰਾਜ ਦਾ ਹੁਕਮ ਹੈ, ਕੋਈ ਗੱਲ ਨਹੀਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੂਗਾ ਸਾਰੇ ਵੀਰਾਂ ਨੂੰ। ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ। ਕੋ ਕਿਸੀ ਕੋ ਰਾਜ ਨ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਕਿਉਂ ਕਰ ਅਜਮਾ ਹਿਲਤੇ ਦਰ ਗੁੱਸਤ ਹਲਾਲ ਅਸਤ ਬੁਰਦਨ ਮੈਂ ਸ਼ਮਸ਼ੀਰ ਦਸਤ। ਨਾ ਅਸੀਂ ਕਿਸੇ ਤੋਂ ਡਰਦੇ ਆਂ, ਨਾ ਡਰਾਉਣੇ ਆ, ਠੀਕ ਹੈ, ਸੱਚ ਦੇ ਪਹਿਰਾ ਦਿੰਨੇ ਆ। ਤੇ ਅਸੀਂ ਕਿਸੇ ਦੇ, ਮੇਰੀ ਗੱਲ ਸੁਣੋ, ਕਿਸੇ ਦੀਆਂ ਘਰ ਦੀਆਂ ਫੈਮਿਲੀ ਦੀਆਂ ਟੇਢੀਆਂ ਵਿੰਗੀਆਂ ਗੱਲਾਂ ਕਰਕੇ ਨਹੀਂ, ਅਸੀਂ ਸੱਚ ਤੇ ਸੱਚੀ ਗੱਲ ਕਰਦੇ ਆਂ। ਸੋ ਅੱਜ ਵੀ ਮੈਂ ਸੱਚੀ ਗੱਲ ਕਰਦਾ ਹਾਂ। ਗੁਰੂ ਗ੍ਰੰਥ ਸਾਹਿਬ, ਇਹ ਗੁਰਦੁਆਰਾ ਸਾਹਿਬ ਸ਼ਰਾਬ ਪੀ ਕੇ ਜਾ ਕੇ ਉੱਤੋਂ ਜਰਦਾ ਮਲਦਾ, ਜਰਦਾ ਲਾ ਲਾ ਕੇ ਇਹ ਗੁਰੂ ਘਰੇ ਗਿਆ, ਇਹਨੇ ਸਾਰੇ ਪੰਜਾਬ ਵਾਲਿਆਂ ਨੂੰ ਪਾਗਲ ਬਣਾਇਆ। ਸੋ ਇਸ ਕਰਕੇ ਮੈਨੂੰ ਦੁੱਖ ਸੀਗਾ ਤੇ ਬਈ ਮੈਂ ਅੱਜ ਉਹਦਾ ਬਦਲਾ ਇੱਥੇ ਮੈਲਬੌਰਨ ਦੇ ਵਿੱਚ ਲੈ ਲਿਆ। ਸੋ ਮੇਰਾ ਮਨ ਨੂੰ ਹੁਣ ਸ਼ਾਂਤੀ ਹੈ, ਹੁਣ ਚੜ੍ਹਦੀ ਕਲਾ 'ਚ ਮੈਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਹੀ ਦਾਸ ਨੂੰ ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਤੇ ਭਰਾਵੋ, ਫਿਰ ਮੈਂ ਤੁਹਾਨੂੰ ਜਿਹੜੀ ਵੀਡੀਓ ਇਹਦੇ ਛਿੱਤਰ ਮਾਰਨ ਵਾਲੀ ਹੈ, ਉਹ ਵੀ ਮੈਂ ਤੁਹਾਨੂੰ ਚੜਾ ਕੇ ਮੈਂ ਤੁਹਾਨੂੰ ਵਿਖਾਊਂਗਾ। ਸਾਰੇ ਵੇਖਿਓ ਚੰਗੀ ਤਰ੍ਹਾਂ, ਇੱਕ ਇੱਕ ਗੱਲ ਤੁਹਾਨੂੰ ਸਾਰਿਆਂ ਦੇ ਸਾਹਮਣੇ।